ਪੰਜਾਬ ਦੇ ਲੋਕਾਂ ਚੋਂ ਮਨਾਂ ਚੋਂ ਕੱਢ ਦਿੱਤਾ ਜਾਵੇ ਵੀ ਸਾਡਾ ਇੱਕ ਦੇਸ਼ ਪੰਜਾਬ ਵੀ ਹੁੰਦਾ ਸੀ, ਜਿਹਨੂੰ ਇੱਕ ਵਾਰ ਵੰਡਿਆ, ਸੰਤਾਲੀ ਚ ਵੱਢਿਆ, ਤਿੰਨ ਵਾਰ ਤਿੰਨ ਥਾਵੇਂ ਮੁੜ ਕੇ ਫੇਰ ਵੰਡਿਆ। ਉਹਦੇ ਬਾਰੇ ਤੁਹਾਨੂੰ ਪੜ੍ਹਾਉਂਦਾ ਕੌਣ ਕੀ ਜੀ? ਮਾਰਕਸਵਾਦੀ ਮਾਰਕਸਵਾਦ ਦੇ ਫਲਸਫੇ ਤੋਂ ਭਟਕੇ ਹੋਏ ਨੇ, ਸਿੱਖ ਸਿੱਖ ਫਲਸਫੇ ਤੋਂ ਭਟਕੇ ਹੋਏ ਨੇ, ਜਿਹਦੇ ਕਰਕੇ ਸਿਆਸਤ ਦੇ ਵਿੱਚ ਵੀ ਸਾਰੇ ਭਟਕੇ ਹੋਏ ਨੇ। ਹੁਣ ਤੁਸੀਂ ਕਹਿੰਦੇ ਹੋ ਇੱਕ ਕਿਸਾਨ ਜਥੇਬੰਦੀ ਆ ਸਭ ਤੋਂ ਵੱਡੀ ਉਗਰਾਹਾਂ ਵਾਲੀ, ਤੂੰ ਕਹਿੰਦਾ ਲੋਕ ਕੀ ਸੋਚ ਕੇ ਵੋਟ ਪਾਉਣ, ਉਹਨਾਂ ਦਾ ਨਾਅਰਾ ਹੀ ਇਹ ਆ, ਵੋਟਾਂ ਤੋਂ ਨਾ ਝਾਕ ਕਰੋ, ਆਪਦੀ ਰਾਖੀ ਆਪ ਕਰੋ। ਇਹ ਬੌਧਿਕ ਤੌਰ ਤੇ ਕੰਗਾਲ ਨੇ ਸਿਆਸੀ ਪੱਖੋਂ। ਇਹਨਾਂ ਨੂੰ ਇਹ ਸਮਝ ਨਹੀਂ ਵੀ ਜਦੋਂ ਪੰਜਾਬ ਨੂੰ ਬਦਲਾਅ ਦੀ ਲੋੜ ਸੀ ਉਦੋਂ ਕਹਿੰਦੇ ਕੰਨਾ ਬਿੰਦੀ ਨਹੀਂ ਬਦਲਦੇ ਅਸੀਂ, ਵੀ ਪੰਜਾਬ 'ਚ ਵੱਧ ਤੋਂ ਵੱਧ ਝੋਲਾ ਪਾ ਕੇ ਰੱਖੋ। ਜੇ ਕਿਸਾਨ ਅੰਦੋਲਨ ਵਾਂਗੂ, ਧਰਮ ਯੁੱਧ ਮੋਰਚੇ ਵਾਂਗੂ ਜਾਂ ਪੰਜਾਬੀ ਸੂਬੇ ਮੋਰਚੇ ਵਾਂਗੂ ਇਹਨਾਂ ਨੇ ਇੱਕ ਵਰਤਾਂਤ ਸਿਰਜ ਲਿਆ, ਫਿਰ ਇਹ ਧੱਕ ਇਹਨਾਂ ਦੀ ਬਹੁਤ ਵੱਡੀ ਪਾਉਂਦੇ ਨੇ। ਨਹੀਂ ਮਤਲਬ ਇਹ ਨਹੀਂ, ਇਹ ਕਹਿੰਦੇ ਜੀ ਅਸੀਂ ਤਾਂ ਇੱਥੇ ਇੱਕ ਦੂਜੇ ਦੇ ਵਿਰੋਧੀ ਹਾਂ, ਇੱਥੇ ਇੱਕ ਦੂਜੇ ਦੇ ਵਿਰੋਧੀ ਨਹੀਂ ਜਾਂ ਤੁਹਾਨੂੰ ਕੌਣ ਰੋਕਦਾ? ਤੁਸੀਂ ਕਾਮਨ ਮਿਨੀਮਮ ਪ੍ਰੋਗਰਾਮ ਆ, ਮੋਦੀ ਦੇ ਖਿਲਾਫ ਲੜਨਾ ਨਾ ਤੁਸੀਂ, ਸਾਰਿਆਂ ਨੇ ਰਲ ਕੇ ਲੜਨਾ। ਇੱਥੇ ਆ ਕੇ ਪੰਗਾ, ਇੱਥੇ ਘਾਟ ਹੈ ਇਹਨਾਂ ਦੀ।
ਵੀ ਅਸੀਂ ਵੋਟ ਕਿਵੇਂ ਕਰਦੇ ਹਾਂ?
ਸਾਰਾ ਸਾਰਾ ਜ਼ੋਰ ਇਸ ਗੱਲ ਤੇ ਲੱਗਦਾ ਲੱਗਿਆ ਹੋਇਆ ਕਿ ਪੰਜਾਬ ਦੇ ਲੋਕਾਂ ਨੂੰ ਪੰਜਾਬ ਦਾ ਇਤਿਹਾਸ ਭੁਲਾ ਦਿੱਤਾ ਜਾਵੇ, ਪੰਜਾਬ ਦੇ ਲੋਕਾਂ ਚੋਂ ਮਨਾਂ ਚੋਂ ਕੱਢ ਦਿੱਤਾ ਜਾਵੇ ਵੀ ਸਾਡਾ ਇੱਕ ਦੇਸ਼ ਪੰਜਾਬ ਵੀ ਹੁੰਦਾ ਸੀ, ਜਿਹਨੂੰ ਇੱਕ ਵਾਰ ਵੰਡਿਆ, ਸੰਤਾਲੀ ਚ ਵੱਢਿਆ, ਤਿੰਨ ਵਾਰ ਤਿੰਨ ਥਾਵੇਂ ਮੁੜ ਕੇ ਫੇਰ ਵੰਡਿਆ। ਉਹਦੇ ਬਾਰੇ ਤੁਹਾਨੂੰ ਪੜ੍ਹਾਉਂਦਾ ਕੌਣ ਕੀ ਜੀ? ਉੱਥੇ ਸਕੂਲ ਸਿਸਟਮ ਕਿਹੋ ਜਿਹਾ ਹੁੰਦਾ ਸੀ, ਕਹਿ ਤਾਂ ਦਿੰਨੇ ਅਸੀਂ, ਉਹ ਰਾਜ 'ਚ ਉਹਨਾਂ ਵੇਲਿਆਂ 'ਚ ਇੱਕ ਵੀ ਫਾਂਸੀ ਨਹੀਂ ਲੱਗੀ, ਤੇ ਇੱਥੇ ਕੋਈ ਕਿਸੇ ਦੇ ਥੱਪੜ ਮਾਰ ਜਾਏ ਅਗਲਾ ਕਹਿੰਦਾ ਫਾਂਸੀ ਲਾਓ, ਖੜ ਕੇ ਚੌਰਾਹੇ 'ਚ ਲਾਓ। ਤੁਸੀਂ ਵਿਚਾਰਾਂ ਦੀ ਗੱਲ ਕਰੋ ਨਾ ਵੀ ਸਿੱਖ ਤਾਂ ਉਦੋਂ ਗਿਆਰਾਂ ਪਰਸੈਂਟ ਸੀ ਸਾਰੇ, ਜਿਹਨੂੰ ਖਾਲਸਾ ਰਾਜ ਕਹਿੰਦੇ ਆ, ਪਚਵੰਜਾ ਸੱਠ ਪਰਸੈਂਟ ਮੁਸਲਮਾਨ ਸੀ, ਵੀਹ ਪਰਸੈਂਟ ਹਿੰਦੂ ਸੀ। ਹੁਣ ਤੁਸੀਂ ਰੈਫਰੈਂਡਮ ਕਰਾਉਣ ਤੇ ਲੱਗੇ ਹੋਏ ਹੋ ਵੀ ਸਿੱਖਾਂ ਦਾ ਅੱਡ ਰਾਜ ਬਣਾਓ। ਗੁਰਬਾਣੀ ਦਾ ਸਿਧਾਂਤ ਆ ਜਿਹੜਾ ਸਰਬੱਤ ਦੇ ਭਲੇ ਦੀ ਗੱਲ ਜਿਹੜੀ ਆਪਾਂ ਕਰਦੇ ਆ, ਨਾ ਕੋ ਵੈਰੀ ਨਹੀਂ ਬਗਾਨਾ, ਜਿਹਦੇ ਵਿੱਚੋਂ ਧਰਮ ਦੀ ਆਜ਼ਾਦੀ ਦੀ ਗੱਲ ਕਰਦੇ ਆ, ਉਹ ਉਹ ਸਾਡੇ ਕਿੱਥੇ ਆ ਸਾਰੇ ਕਾਸੇ ਦੇ ਵਿੱਚ। ਇਸ ਕਰਕੇ ਅਸੀਂ ਮਾਰਕਸਵਾਦੀ ਮਾਰਕਸਵਾਦ ਦੇ ਫਲਸਫੇ ਤੋਂ ਭਟਕੇ ਹੋਏ ਨੇ, ਸਿੱਖ ਸਿੱਖ ਫਲਸਫੇ ਤੋਂ ਭਟਕੇ ਹੋਏ ਨੇ, ਜਿਹਦੇ ਕਰਕੇ ਸਿਆਸਤ ਦੇ ਵਿੱਚ ਵੀ ਸਾਰੇ ਭਟਕੇ ਹੋਏ ਨੇ। ਹੁਣ ਤੁਸੀਂ ਕਹਿੰਦੇ ਹੋ ਇੱਕ ਕਿਸਾਨ ਜਥੇਬੰਦੀ ਆ ਸਭ ਤੋਂ ਵੱਡੀ ਉਗਰਾਹਾਂ ਵਾਲੀ, ਤੂੰ ਕਹਿੰਦਾ ਲੋਕ ਕੀ ਸੋਚ ਕੇ ਵੋਟ ਪਾਉਣ, ਉਹਨਾਂ ਦਾ ਨਾਅਰਾ ਹੀ ਇਹ ਆ, ਵੋਟਾਂ ਤੋਂ ਨਾ ਝਾਕ ਕਰੋ, ਆਪਦੀ ਰਾਖੀ ਆਪ ਕਰੋ। ਉਹ ਕਹਿੰਦੇ ਜੋ ਮਰਜ਼ੀ ਕਰ ਲੈਣ, ਇਹ ਏਜੰਡਾ ਆਪਣੇ ਤਾਂ ਲੜ ਕੇ ਮੰਗਾਂ ਪੂਰੀਆਂ ਹੋਣੀਆਂ ਨੇ। ਉਹ ਉਹ ਲੋਕਾਂ ਨੂੰ ਕਹਿੰਦੇ ਛੱਡੋ ਇਹਨਾਂ ਤੋਂ ਖਹਿੜਾ। ਜਿਹਨੂੰ
ਕੰਨ 'ਚ ਕੰਨ 'ਚ ਫੂਕ ਨਹੀਂ ਮਾਰਦੇ, ਵੋਟ ਕਿਹਨੂੰ ਪਾਣੀ ਹੈ?
ਨੇ ਕੰਨ 'ਚ ਫੂਕ ਮਾਰਨੀ ਹੋਰ ਗੱਲ ਹੋ ਸਕਦੀ ਆ, ਹੋ ਸਕਦਾ ਨਾ ਮਾਰਦੇ ਹੋਣ, ਜਦੋਂ ਆਗੂਆਂ ਨੂੰ ਕਹਿੰਦੇ ਨੇ ਤੁਸੀਂ ਐਕਟਿਵ ਨਹੀਂ ਹੋਣਾ, ਪਰ ਲੋਕਾਂ ਨੂੰ ਕਹਿੰਦੇ ਨੇ ਭਾਈ ਜਿਹਨੂੰ ਮਰਜ਼ੀ ਪਾ ਦਿਓ। ਫਿਰ ਇੱਕ ਕਿਸਾਨ ਯੂਨੀਅਨ ਦਾ ਇੱਕ ਹੋਰ ਗਰੁੱਪ ਆ ਜਿਹੜਾ ਕਹਿੰਦਾ ਭਾਈ ਜਿਹਨੂੰ ਮਰਜ਼ੀ ਵੋਟ ਪਾਓ, ਸਾਡੇ ਤੇ ਤਾਂ ਅੱਡ ਅੱਡ ਵਿਚਾਰਾਂ ਵਾਲੇ ਨੇ, ਪਰ ਉਹ ਆਪ ਕਿਸੇ ਨਾਲ ਸੀਟੀ ਰਲਾ ਲੈਂਦੇ ਨੇ। ਇੱਕ ਹੋਰ ਗਰੁੱਪ ਆ ਜਿਹੜੇ ਮਾਓਵਾਦੀਆਂ ਦੇ ਪ੍ਰਭਾਵ ਹੇਠਾਂ ਨੇ, ਉਹ ਕਹਿੰਦੇ ਬਾਈਕਾਟ ਕਰੋ। ਸੋ ਇਸ ਕਰਕੇ ਵੋਟ Politics ਇੱਕ ਅਹਿਮ ਆ, ਆਪਦੇ ਆਪ ਨਹੀਂ। ਇਹਦੇ ਖਾਤਰ ਨਾ ਉਹੀ ਜਿਹੀ ਸਿੱਖਿਆ, ਨਾ ਉਹੀ ਜਿਹੀ ਤਿਆਰੀ ਆ, ਜਿਹਦੇ ਕਰਕੇ ਘਚੋਲਾ ਪੈ ਰਿਹਾ ਸਾਰੇ ਪਾਸੇ।
ਅੱਛਾ, ਹੁਣ ਗੱਲ ਕਰੀਏ, ਕੱਲ ਭਗਵੰਤ ਮਾਨ ਸਾਹਿਬ ਦੀ ਤੁਸੀਂ ਸਪੀਚ ਸੁਣੀ ਹੈ, ਛੇ ਸਵਾ ਛੇ ਮਿੰਟ ਬੋਲੇ ਨੇ। ਸੋਨੀਆ ਗਾਂਧੀ ਨੂੰ ਤਾਂ ਕਹਿ ਰਹੇ ਨੇ ਕਿ ਬੜੇ ਦੁਖੀ ਨੇ, ਦੁੱਖ ਕੱਟ ਕੇ ਇੱਥੋਂ ਤੱਕ ਪਹੁੰਚੇ ਨੇ, ਨਮਨ ਕਰ ਰਹੇ ਨੇ, ਪਰ ਕਾਂਗਰਸ ਦੀ ਪੰਜਾਬ ਦੇ ਵਿੱਚ ਕਿਉਂ ਨਹੀਂ ਬਣਦੀ? ਕਿ ਪੰਜਾਬ ਦੀ ਸਿਆਸਤ ਅਲੱਗ ਹੈ, ਦੇਸ਼ ਦੀ ਅਲੱਗ ਹੈ, ਇਸ ਕਰਕੇ ਜਾਂ ਭਗਵੰਤ ਮਾਨ ਇੱਥੇ ਗੱਠਜੋੜ ਵਾਲੇ ਪਾਸੇ ਜਾਣਾ ਹੀ ਨਹੀਂ ਚਾਹੁੰਦੇ?
ਨਹੀਂ, ਅਸਲ 'ਚ ਸਾਡਾ ਮੁਲਕ ਕਿਹੋ ਜਿਹਾ, ਇੱਥੇ ਕਿਹੋ ਜਿਹੀ ਸਿਆਸਤ ਹੋਣੀ ਚਾਹੀਦੀ ਆ, ਇਹਦੇ ਬਾਰੇ ਬਹੁਤ ਵੱਡਾ ਘਚੋਲਾ। ਇੱਕ ਤਾਂ ਇਹ ਆ ਵੀ ਜੋ ਹਾਈ ਕਮਾਂਡ ਨੇ ਫੈਸਲਾ ਕਰ ਲਿਆ ਕਿਸੇ ਵੀ ਗੱਲ ਬਾਰੇ, ਸਾਰਿਆਂ ਨੂੰ ਉਹੀ ਮੰਨਣਾ ਚਾਹੀਦਾ। ਇੱਕ ਆ ਫੈਡਰਲ ਸਿਆਸਤ ਦੀ ਗੱਲ ਵੀ ਜੋ ਦੇਸ਼ ਦੇ ਮਸਲੇ ਨੇ ਉਹਨਾਂ ਤੇ ਮਿਲ ਕੇ ਸਾਰੀਆਂ ਰਾਜਾਂ ਦੀ ਵੀ ਨੁਮਾਇੰਦਗੀ ਹੁੰਦੀ ਹੈ ਹਾਈ ਕਮਾਂਡ ਦੇ ਵਿੱਚ, ਜੇ ਕੋਈ ਵਰਕਿੰਗ ਕਮੇਟੀਆਂ ਬਣਦੀਆਂ ਨੇ ਉਹ ਫੈਸਲੇ ਲੈਣ ਜਿਹੜੇ ਉਹਨਾਂ ਨਾਲ ਸੰਬੰਧਿਤ ਨੇ, ਰਾਜਾਂ ਨਾਲ ਸੰਬੰਧਿਤ ਮਾਮਲਿਆਂ ਤੇ ਉਹ ਫੈਸਲੇ ਲੈਣ। ਹੁਣ ਇਹ ਲੜਾਈ ਲੋਕ ਸਭਾ ਦੀ ਲੜਾਈ ਆ, ਵਿਧਾਨ ਸਭਾ ਦੀ ਲੜਾਈ ਥੋੜ੍ਹਾ ਆ। ਇੰਡੀਆ ਗੱਠਜੋੜ ਨੇ ਇੱਕ ਫੈਸਲਾ ਲੈ ਲਿਆ, ਦਰੁਸਤ ਲੈ ਲਿਆ। ਅੱਜ ਦੀ ਹਾਲਤ 'ਚ ਹਰ ਇੱਕ ਦੀ ਦੁਆ ਇਹ ਜਿਹੜਾ ਸਹੀ ਬੰਦਾ ਜਾਂ ਚਲੋ ਅੱਡ ਵਿਚਾਰ ਵਾਲੇ ਵੀ ਹੁੰਦੇ ਨੇ ਵੀ ਯਾਰ ਇੰਡੀਆ ਗੱਠਜੋੜ ਦੀ ਚੜ੍ਹਤ ਹੋਣੀ ਚਾਹੀਦੀ ਆ, ਇਹ ਮੋਦੀ ਆ ਜਿਹੜਾ ਇਹਦਾ ਰਾਹ ਰੋਕਣਾ ਚਾਹੀਦਾ, ਜਿਹੜੇ ਰਾਹ ਤੁਰ ਪਿਆ ਇਹ ਮੁਲਕ ਲਈ ਬਹੁਤ ਖਤਰਨਾਕ ਆ। ਪਰ ਹੁਣ ਪੰਜਾਬ ਵਾਲੇ ਨੇ ਜਿਹੜੇ ਇਹ ਬੌਧਿਕ ਤੌਰ ਤੇ ਕੰਗਾਲ ਨੇ ਸਿਆਸੀ ਪੱਖੋਂ, ਇਹਨਾਂ ਨੂੰ ਇਹ ਸਮਝ ਨਹੀਂ ਵੀ ਜਦੋਂ ਪੰਜਾਬ ਨੂੰ ਬਦਲਾਅ ਦੀ ਲੋੜ ਸੀ ਉਦੋਂ ਕਹਿੰਦੇ ਕੰਨਾ ਬਿੰਦੀ ਨਹੀਂ ਬਦਲਦੇ ਅਸੀਂ, ਦਲਿਤ ਕਾਰਡ ਖੇਡ ਲਿਆ, ਤੇ ਉਹ ਕਹਿੰਦੇ ਸੀ ਲੋੜ ਹੀ ਨਹੀਂ ਸਾਨੂੰ ਅਕਾਲੀ ਖੁਰਚ ਤੇ ਨਾ ਬਦਲਾਅ ਦਾ ਨਾਰਾ ਲਾ ਕੇ ਜਿਹੜੇ ਆ ਗਏ ਉਹਨਾਂ ਨੇ ਕੱਖ ਬਦਲਿਆ ਨਹੀਂ ਆ ਕੇ। ਇਸ ਕਰਕੇ ਇਹਨਾਂ ਨੂੰ ਇਹ ਆ ਵੀ ਸਾਡਾ ਆਪਦਾ ਜਿਹੜਾ ਸਿਆਸਤ ਆ ਇਹ ਕਿਵੇਂ ਸੁਰੱਖਿਅਤ ਰਹਿ ਸਕਦੀ ਆ, ਮੇਰਾ ਆਪਦਾ ਕਿਲਾ ਜਾਂ ਸਾਡੀਆਂ ਸੀਟਾਂ ਜਾਣਾ ਜਿੱਥੇ ਖੂਹ 'ਚ ਜਾਂਦਾ ਜਾਵੇ। ਤੇ ਕੇਂਦਰ ਸਰਕਾਰ ਦੀਆਂ ਭਾਜਪਾ ਦੀ ਵੀ ਇਹੀ ਨੀਤੀ ਆ ਵੀ ਪੰਜਾਬ 'ਚ ਵੱਧ ਤੋਂ ਵੱਧ ਘਚੋਲਾ ਪਾ ਕੇ ਰੱਖੋ। ਜੇ ਕਿਸਾਨ ਅੰਦੋਲਨ ਵਾਂਗੂ, ਧਰਮ ਯੁੱਧ ਮੋਰਚੇ ਵਾਂਗੂ ਜਾਂ ਪੰਜਾਬੀ ਸੂਬੇ ਮੋਰਚੇ ਵਾਂਗੂ ਇਹਨਾਂ ਨੇ ਇੱਕ ਵਰਤਾਂਤ ਸਿਰਜ ਲਿਆ, ਫਿਰ ਇਹ ਧੱਕ ਇਹਨਾਂ ਦੀ ਬਹੁਤ ਵੱਡੀ ਪਾਉਂਦੇ ਨੇ। ਇਹ ਇਸੇ ਕਰਕੇ ਇੱਕ ਦੂਜੇ ਦੇ ਕੱਪੜੇ ਲਾਹੁਣ ਲੱਗੇ ਹੋਏ ਨੇ। ਨਹੀਂ ਮਤਲਬ ਇਹ ਨਹੀਂ, ਇਹ ਕਹਿੰਦੇ ਜੀ ਅਸੀਂ ਤਾਂ ਇੱਥੇ ਇੱਕ ਦੂਜੇ ਦੇ ਵਿਰੋਧੀ ਆ, ਇੱਥੇ ਇੱਕ ਦੂਜੇ ਦੇ ਵਿਰੋਧੀ ਨਹੀਂ ਜਾਂ ਤੁਹਾਨੂੰ ਕੌਣ ਰੋਕਦਾ? ਤੁਸੀਂ ਕਾਮਨ ਮਿਨੀਮਮ ਪ੍ਰੋਗਰਾਮ ਆ, ਮੋਦੀ ਦੇ ਖਿਲਾਫ ਲੜਨਾ ਨਾ ਤੁਸੀਂ ਸਾਰਿਆਂ ਨੇ ਰਲ ਕੇ ਲੜਨਾ। ਇੱਥੇ ਆ ਕੇ ਪੰਗਾ, ਇੱਥੇ ਘਾਟ ਹੈ ਇਹਨਾਂ ਦੀ।